ਹਾਂਜੀ ਮਿੱਤਰੋ, ਕਿਵੇਂ ਹੋ? ਅੱਜ ਆਪਣਾ ਬੌਬੀ ਤੇ ਉਹੀ ਹਫਤੇ ਵਾਲਾ ਅਪਡੇਟ ਦੇ ਰਹੇ ਹਾਂ। ਤੇ ਦੇਖੋ ਜੀ ਕਿੰਨੀਆਂ ਵਧੀਆ ਵੇਲਾਂ ਚੱਲੀਆਂ, ਯਾਨੀ ਕਿ 1-2 ਫਰਵਰੀ ਦਾ ਲੱਗਿਆ ਹੋਇਆ ਇਹ, ਉਹ ਵੀ ਪਿਛਲੇ ਹਫਤੇ ਦੀ ਵੀਡੀਓ ਦੇਖ ਲਿਓ ਤੁਸੀਂ, ਪਾਈ ਹੋਇਆ। ਤੇ ਹੁਣ ਦੇਖੋ ਤੁਸੀਂ ਕਿੰਨਾ ਸੋਹਣਾ ਚੱਲਿਆ। ਤੇ ਇੱਥੇ ਆ ਕੇ ਹੁਣ ਮੌਸਮ ਕਦੇ ਟੈਂਪਰੇਚਰ ਹਾਈ, ਕਦੇ ਲੋ, ਕਦੇ ਘਟ ਗਿਆ, ਕਦੇ ਵੱਧ ਗਿਆ। ਇੱਥੇ Jatt ਫਸਦਾ ਆ ਕੇ, Jatt ਕਰਦਾ ਕੀ, ਮਰਦਾ ਕੀ ਨਹੀਂ ਕਰਦਾ ਕਹਿੰਦੇ। ਤਾਂ ਹੀ ਸਾਡੇ ਸਿਆਣੇ ਕਹਿ ਕੇ ਗਏ ਨੇ ਨਾ, ਕੋਈ ਸਿਆਣਪ ਨਹੀਂ ਚੱਲਦੀ। ਇਸ ਕਰਕੇ ਮੈਂ ਅਕਸਰ ਕਹਿਣਾ ਵੀ ਥੋੜ੍ਹਾ ਜਿਹਾ ਬਾਈ ਲੇਟ ਲਾ ਲਿਆ ਕਰੋ। ਹੁਣ ਜਿਨ੍ਹਾਂ ਦਾ ਕਾਗਜ਼ ਨਾਲ ਲੱਗਿਆ ਪਿਆ ਨਾ, ਤਾਂ ਉਹ ਕਾਗਜ਼ ਲਾਹੁਣ ਜੋਗੇ ਆ, ਨਾ ਉਹ ਰੱਖਣ ਜੋਗੇ ਆ, ਕਿਉਂਕਿ ਕੱਲ੍ਹ ਨੂੰ ਇਹਨਾਂ ਪਤਾ ਇੰਨਾ ਟੈਂਪਰੇਚਰ ਹਾਈ ਵਗ ਜੇ, 35-37 ਦੇ ਵਗ ਜੇ। ਅੱਜ ਉਹੀ ਲੋ ਹੋਇਆ ਪਿਆ, ਹੁਣ ਆਉਣ ਵਾਲੇ 2-3 ਦਿਨਾਂ 'ਚ ਫੇਰ ਬਾਰਿਸ਼ ਦੇ ਰੱਖੀ ਆ। ਹੁਣ ਜਿਨ੍ਹਾਂ ਨੇ ਤਾਰ ਗਿਆ ਉਹ ਫੇਰ ਟੈਨਸ਼ਨ 'ਚ ਨੇ, ਕਿਉਂਕਿ ਪਿਛਲੇ ਦਿਨਾਂ 'ਚ ਬਹੁਤ ਟੈਂਪਰੇਚਰ ਹੋ ਗਿਆ ਸੀ। ਤੇ ਇਸ ਕਰਕੇ ਥੋੜ੍ਹਾ ਜਿਹਾ ਲੇਟ ਲੱਗਿਆ। ਹੁਣ ਜਿਹੜਾ ਆਪਣਾ ਇਹ ਤੋਂ ਚਾਹੇ 15 ਦਿਨ ਹੋਰ ਦੇਈ ਰੱਖੋ, ਕੋਈ ਚੱਕਰ ਨਹੀਂ, ਹਜੇ ਨਾਲ ਨਹੀਂ ਲੱਗਦਾ ਇਹ। ਤੇ ਦੇਖੋ ਕਿੰਨੀਆਂ ਸੋਹਣੀਆਂ ਵੇਲਾਂ, ਇਹ ਸਿਰਫ 25 ਦਿਨਾਂ ਦੀ ਵੇਲ ਆ, 2 ਤਰੀਕ ਦੀ ਪਲਾਂਟਿੰਗ ਹੋਈ ਹੋਈ ਆ। ਔਰ ਜਿਹੜੀ ਦੌੜ ਆ ਆਪਣੀ ਨਾ ਵੀ ਪਹਿਲਾਂ ਤੋੜਾਈ ਹੋ ਜੂ, ਪਹਿਲਾਂ ਤੜਾਈ ਹੋ ਜੂ, ਮੈਂ ਇੱਕ ਦਾਅਵਾ ਇਹ ਵੀ ਕਰਦਾ ਵੀ ਜੇਕਰ ਤੁਹਾਡਾ ਪੀਕਿੰਗ ਕਾਗਜ਼ ਦੇ ਵਿੱਚ ਤੜਾਈ ਲੱਗ ਰਿਹਾ ਤਾਂ ਉਹ ਕਦੇ ਕਾਮਯਾਬ ਨਹੀਂ ਹੁੰਦਾ। ਉਹ ਵੀ ਕੋਈ ਵੀ ਫਸਲ ਨਹੀਂ ਕਾਮਯਾਬ ਹੁੰਦੀ ਇੰਨੀ, ਉਹਦੇ 70% ਬਿਮਾਰੀ ਦੇ ਚਾਂਸ ਉਹਨੂੰ ਵੱਧ ਜਾਂਦੇ ਨੇ 80% ਤੱਕ, ਕਿਉਂਕਿ ਉਹਦਾ ਡੰਡੀ ਚਾੜ੍ਹ ਜਾਂਦਾ, ਪੱਤਾ ਛੋਟਾ ਹੁੰਦਾ, ਖੁਰਾਕ ਉਨੀ, ਬਿਮਾਰੀਆਂ ਨਾਲ ਲੜਨ ਦੀ ਉਨੀ ਸ਼ਕਤੀ ਨਹੀਂ ਹੁੰਦੀ। ਤੇ ਇਸ ਕਰਕੇ ਮੈਂ ਇੱਥੇ ਇਹ ਵੀ ਕਹਿਣਾ ਵੀ ਇਹਦੀ ਪੀਕਿੰਗ ਸ਼ਾਇਦ ਆਪਾਂ ਪਹਿਲਾਂ ਕਰ ਲਈ ਆ, ਆਪਾਂ ਪਹਿਲੀ ਤੜਾਈ ਵੀ ਦਿਖਾਵਾਂਗੇ। ਤੁਸੀਂ Master kisan ਤੇ ਜੁੜੇ ਰਹੋ, ਅਗਲੀ ਵੀਡੀਓ, ਅਗਲਾ ਅਪਡੇਟ ਆਪਾਂ ਬੌਬੀ ਤੇ ਦੇਵਾਂਗੇ, ਨਾਲੇ ਹੋਰ ਸਾਰੀਆਂ ਫਸਲਾਂ ਦੇ ਅਪਡੇਟ। Master kisan ਤੇ ਜੁੜੇ ਰਹੋ ਜੀ, ਧੰਨਵਾਦ ਜੀ।